ਅਹਿਮ ਖਬਰ ਆ ਰਹੀ ਹੈ ਮੁੰਬਈ ਤੋਂ, ਜਿੱਥੇ ਕੈਂਪਾ ਕੋਲਾ ਸੁਸਾਇਟੀ ਦੇ ਲੋਕਾਂ ਦੇ ਖਿਲਾਫ ਸਰਕਾਰੀ ਕੰਮਾਂ ਵਿੱਚ ਰੁਕਾਵਟ ਪਾਉਣ ਦੇ ਚੱਲਦਿਆਂ ਕੇਸ ਦਰਜ ਕੀਤਾ ਗਿਆ ਹੈ। BMC ਦੇ ਅਧਿਕਾਰੀਆਂ ਨੂੰ ਸੁਸਾਇਟੀ ਦੇ ਅੰਦਰ ਜਾਣ ਤੋਂ ਅੱਜ ਵੀ ਰੋਕਿਆ ਗਿਆ। ਮੁੰਬਈ ਦੀ ਕੈਂਪਾ ਕੋਲਾ ਸੁਸਾਇਟੀ ਵਿੱਚ ਅੱਜ BMC ਕਾਰਵਾਈ ਨਹੀਂ ਕਰੇਗੀ। ਪੁਲਿਸ ਨੇ ਸੁਸਾਇਟੀ ਦੇ ਬਾਹਰ ਤੋਂ ਬੰਦੋਬਸਤ ਹਟਾ ਲਏ ਨੇ। BMC ਨੇ ਇੱਕ ਸੌ ਦੋ ਫਲੈਟ ਖਾਲੀ ਕਰਵਾਉਣੇ ਸੀ। ਸੁਸਾਇਟੀ ਵਿੱਚ ਰਹਿਣ ਵਾਲੇ ਲੋਕਾਂ ਤੇ ਸਰਕਾਰੀ ਕੰਮ ਵਿੱਚ ਦਖਲ ਦੇਣ ਤੇ ਗਲਤ ਇਰਾਦੇ ਨਾਲ ਇਕੱਠੇ ਹੋਣ ਤੇ ਕੇਸ ਵੀ ਦਰਜ ਕਰ ਲਿਆ ਗਿਆ ਹੈ। BMC ਇਸ ਮਾਮਲੇ ਵਿੱਚ ਅੱਗੇ ਕਾਰਵਾਈ ਕਰੇਗੀ। BMC ਨੇ ਸੁਸਾਇਟੀ ਤੇ ਇੱਕ ਸੌ ਦੋ ਗੈਰ ਕਾਨੂੰਨੀ ਘਰਾਂ ਨੂੰ ਘਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਬਾਰਾਂ ਜੂਨ ਤੱਕ ਘਰ ਖਾਲੀ ਕਰਨ ਦਾ ਨੋਟਿਸ ਦਿੱਤਾ ਸੀ, ਪਰ ਸੁਸਾਇਟੀ ਵਿੱਚ ਰਹਿਣ ਵਾਲੇ ਇੱਕ ਬਜ਼ੁਰਗ ਦੀ ਮੌਤ ਦੇ ਚੱਲਦਿਆਂ BMC ਨੇ ਇਸ ਨੋਟਿਸ ਨੂੰ ਇੱਕ ਹਫ਼ਤੇ ਦੀ ਹੋਰ ਵਧਾ ਦਿੱਤਾ ਸੀ, ਇੱਕ ਹਫ਼ਤੇ ਦੀ ਹੋਰ ਮੋਹਲਤ ਦੇ ਦਿੱਤੀ ਸੀ ਇਹਨਾਂ ਲੋਕਾਂ ਨੂੰ। ਸੋ ਬੀਤੇ ਦਿਨ ਇਸ ਕੈਂਪਾ ਕੋਲਾ ਕੰਪਾਊਂਡ ਦੇ ਇੱਕ ਸੌ ਦੋ ਫਲੈਟ ਖਾਲੀ ਕੀਤੇ ਜਾਣੇ ਸੀ, ਪਰ ਇਹਨਾਂ ਲੋਕਾਂ ਨੇ ਜੋ ਇਹਨਾਂ ਫਲੈਟਸ ਦੇ ਵਿੱਚ ਰਹਿੰਦੇ ਨੇ, ਇਕੱਠੇ ਹੋ ਕੇ ਉਹਨਾਂ ਨੇ ਗੇਟ ਬੰਦ ਕਰ ਦਿੱਤਾ। ਬੀਤੇ ਦਿਨ ਵੀ ਅਜਿਹੀ ਤਸਵੀਰ ਸਾਹਮਣੇ ਆਈ ਸੀ ਜਦੋਂ BMC ਦੇ ਅਧਿਕਾਰੀ ਕੈਂਪਾ ਕੋਲਾ ਕੰਪਾਊਂਡ ਦੇ ਵਿੱਚ ਇੱਕ ਸੌ ਦੋ ਫਲੈਟਸ ਨੂੰ ਖਾਲੀ ਕਰਵਾਉਣ ਦੇ ਲਈ ਪਹੁੰਚੇ ਸਨ, ਤਾਂ ਇਕੱਠੇ ਹੋ ਕੇ ਲੋਕਾਂ ਨੇ ਇਹਨਾਂ ਫਲੈਟਸ ਨੂੰ ਖਾਲੀ ਨਹੀਂ ਕਰਨ ਦਿੱਤਾ। ਤੇ ਅੱਜ ਫਿਰ ਤੋਂ ਸ਼ਨੀਵਾਰ, ਯਾਨੀ ਕਿ ਅੱਜ ਦੁਬਾਰਾ ਤੋਂ BMC ਦੇ ਅਧਿਕਾਰੀ ਪਹੁੰਚੇ ਸਨ ਬਿਜਲੀ ਤੇ ਪਾਣੀ ਦਾ ਕਨੈਕਸ਼ਨ ਕੱਟਣ ਦੇ ਲਈ।